ਪੰਜਾਬ ਵਿੱਚ ਫਰੂਟ ਅਤੇ ਸਬਜ਼ੀ ਦੀ ਸਭ ਤੋਂ ਵੱਡੀ ਮੰਡੀ ਵੱਲਾ ਮੰਡੀ ਅੰਮ੍ਰਿਤਸਰ ਦਾ ਸਫਾਈ ਅਤੇ ਵਿਕਾਸ ਪੱਖੋਂ ਬੁਰਾ ਹਾਲ ਹੈ। ਇੱਥੇ ਥਾਂ-ਥਾਂ ਤੇ ਗੰਦਗੀ ਦੇ ਢੇਰ ਲੱਗੇ ਦੇਖੇ ਜਾਂਦੇ ਹਨ ਅਤੇ ਮੰਡੀ ਵਿੱਚ ਅਵਾਰਾ ਪਸ਼ੂ ਘੁੰਮਦੇ ਨਜ਼ਰ ਆਉਂਦੇ ਹਨ। ਜਿੱਥੇ ਕਿ ਵੱਲਾ ਮੰਡੀ ਵਿੱਚ ਭਾਰੀ ਗੰਦਗੀ ਕਾਰਨ ਵਪਾਰੀਆਂ, ਦੁਕਾਨਦਾਰਾਂ ਅਤੇ ਫਲ ਸਬਜ਼ੀ ਖਰੀਦਣ ਆਏ ਲੋਕਾਂ ਦਾ ਬੁਰਾ ਹਾਲ ਹੈ, ਉੱਥੇ ਹੀ ਮੰਡੀ ਵਿੱਚ ਸੜਕਾਂ ਵੀ ਟੁੱਟੀਆਂ ਪਈਆਂ ਹਨ। Fastway ਨਿਊਜ਼ ਟੀਮ ਨੇ ਜਦ ਵੱਲਾ ਸਬਜ਼ੀ ਐਂਡ ਫਰੂਟ ਮੰਡੀ ਦਾ ਦੌਰਾ ਕੀਤਾ ਤਾਂ ਦੇਖਿਆ ਕਿ ਮੰਡੀ ਦੇ ਆੜ੍ਹਤੀ, ਫੜੀ ਵਾਲੇ ਅਤੇ ਗ੍ਰਾਹਕ ਗੰਦਗੀ ਤੋਂ ਬਹੁਤ ਪਰੇਸ਼ਾਨ ਹਨ। ਇੱਥੇ ਜ਼ਿਕਰਯੋਗ ਹੈ ਕਿ ਇਹ ਵੀ ਦੇਖਣ ਨੂੰ ਮਿਲਿਆ ਕਿ ਗੰਦਗੀ ਦੇ ਢੇਰਾਂ ਦੇ ਕੋਲ ਹੀ ਫੜੀ ਵਾਲੇ ਸਬਜ਼ੀਆਂ ਅਤੇ ਫਲ ਵੇਚ ਰਹੇ ਹਨ, ਜੋ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੈ। Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਮੰਡੀ ਦੇ ਵਪਾਰੀ ਲਵਲੀ ਅਰੋੜਾ ਨੇ ਆਖਿਆ ਕਿ ਵੱਲਾ ਸਬਜ਼ੀ ਮੰਡੀ ਵਿਖੇ ਰੋਜ਼ਾਨਾ ਕਰੋੜਾਂ ਰੁਪਏ ਦਾ ਫਲ ਅਤੇ ਸਬਜ਼ੀ ਦਾ ਕਾਰੋਬਾਰ ਹੁੰਦਾ ਹੈ ਅਤੇ ਮੰਡੀ ਦੇ ਵਪਾਰੀ ਰੋਜ਼ਾਨਾ ਲੱਖਾਂ ਰੁਪਏ ਦਾ ਟੈਕਸ ਮਾਰਕੀਟ ਕਮੇਟੀ ਨੂੰ ਦਿੰਦੇ ਹਨ, ਪਰ ਫਿਰ ਵੀ ਮੰਡੀ ਵਿੱਚ ਮੁੱਢਲੀਆਂ ਸਹੂਲਤਾਂ ਵੀ ਨਹੀਂ ਮਿਲ ਰਹੀਆਂ। ਇਸ ਬਾਰੇ ਮੰਗ ਕੀਤੀ ਗਈ ਕਿ ਵੱਲਾ ਸਬਜ਼ੀ ਮੰਡੀ ਵਿਖੇ ਪੰਜਾਬ ਸਰਕਾਰ ਸਫਾਈ ਦੇ ਬਿਹਤਰ ਪ੍ਰਬੰਧ, ਵਧੀਆ ਸੜਕਾਂ ਅਤੇ ਬਾਕੀ ਰਹਿੰਦੇ ਵਿਕਾਸ ਕਾਰਜ ਛੇਤੀ ਤੋਂ ਛੇਤੀ ਪੂਰੇ ਕਰਵਾਏ ਤਾਂ ਜੋ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਇਹ ਵੀ ਮੰਗ ਕੀਤੀ ਗਈ ਕਿ ਸਰਕਾਰ ਆੜ੍ਹਤੀਆਂ ਅਤੇ ਵਪਾਰੀਆਂ ਦੀਆਂ ਮੰਡੀ ਦੇ ਨੇੜੇ ਬਣੇ ਫੌਜ ਦੇ ਡੰਪ ਬਾਰੇ ਮੁਸ਼ਕਿਲਾਂ ਦਾ ਹੱਲ ਕਰੇ।
ਦੇਖੋ ਜੀ, ਮੁਸ਼ਕਲਾਂ ਤੇ ਹੁੰਦੀ ਨਹੀਂ ਹੈ। ਇਹ ਤੇ ਜਦੋਂ ਦੇ ਅਸੀਂ ਮੰਡੀ ਦੋ ਹਜ਼ਾਰ ਚਾਰ 'ਚ ਅਸੀਂ ਇੱਥੇ ਆਏ ਹਾਂ, ਉਦੋਂ ਦੀਆਂ ਮੁਸ਼ਕਲਾਂ ਚੱਲਦੀਆਂ ਆ ਰਹੀਆਂ। ਸਭ ਤੋਂ ਵੱਡੀ ਮੁਸ਼ਕਿਲ ਹੈ ਜਿਹੜਾ ਸਾਡਾ ਮਿਲਟਰੀ ਦਾ ਡੰਪ ਜਿਹੜਾ ਇੱਥੇ ਹੈਗਾ, ਉਹਦੀ ਇੱਕ ਵਜ੍ਹਾ ਬਹੁਤ ਵੱਡੀ ਹੈ, ਜਿਹਦੇ ਕਰਕੇ ਸਾਡੀ ਮੰਡੀ ਦੀ ਇੱਕ ਤਾਂ ਚਾਰ ਦੀਵਾਰੀ ਨਹੀਂ ਹੈਗੀ। ਚਾਰ ਦੀਵਾਰੀ ਨਾ ਹੋਣ ਕਰਕੇ ਤੁਹਾਡੇ ਸਾਹਮਣੇ ਹੀ ਹੈ ਕਿ ਮੰਡੀ ਅੰਦਰ ਇੰਨੇ ਕੁ ਡੰਗਰ ਆ ਜਾਂਦੇ ਨੇ ਔਰ ਇਹ ਸਬਜ਼ੀ ਮੰਡੀ ਲੱਗਦੀ ਕਿ ਡੰਗਰ ਮੰਡੀ ਲੱਗਦੀ ਸਾਨੂੰ, ਜੋ ਹਾਲਾਤ ਇਹ ਮੰਡੀ ਵਿੱਚ ਹੋ ਗਏ ਹੋਏ ਨੇ ਇਸ ਟਾਈਮ, ਕਿਉਂਕਿ ਹਾਲਾਤ ਇਹੋ ਜਿਹੇ ਬਣ ਚੁੱਕੇ ਨੇ। ਅੱਜ ਬਹੁਤ ਤੇਜ਼ ਹਵਾ ਚੱਲਦੀ ਪਈ ਹੈ ਔਰ ਇੰਨਾ ਕੁ ਮੁਸ਼ਕਿਲ ਸਾਨੂੰ ਸਾਹ ਲੈਣਾ ਵੀ ਹੋਇਆ ਹੋਇਆ ਹੈ ਕਿ ਜਿਹੜਾ ਇਹ ਕੂੜਾ ਇੰਨਾ, ਮਤਲਬ ਕਿ ਮਿੱਟੀ, ਗੰਦਗੀ, ਇਹ ਜਿਹੜੀ ਸਾਡੇ ਅੰਦਰ ਉੱਪਰ ਉੱਪਰ ਗਿਰਦੀ ਪਈ ਹੈ। ਸਭ ਤੋਂ ਜ਼ਿਆਦਾ ਜ਼ਰੂਰੀ ਹੈ ਲਾਈਫ ਦੇ ਵਿੱਚ, ਚਲੋ ਕੰਮ ਜ਼ਿੰਦਗੀ ਸਾਰੇ ਇਨਸਾਨ ਅਸੀਂ ਕਰਦੇ ਹਾਂ, ਪਰ ਜਿੰਨਾ ਚਿਰ ਸਾਨੂੰ ਇਹ ਲ- ਸਫਾਈ ਨਹੀਂ ਮਿਲੇਗੀ, ਗੰਦਗੀ ਸਾਡੇ ਅੰਦਰ ਜਾਏਗੀ, ਇਹੋ ਜਿਹੀ ਕਮਾਈ ਕਰਨ ਦਾ ਸਾਨੂੰ ਕੀ ਫਾਇਦਾ ਜੇ ਅਸੀਂ ਗੰਦਗੀ 'ਚ ਹੀ ਰਵਾਂਗੇ? ਤੇ ਜਿਵੇਂ ਟੋਏ ਪਏ ਨੇ, ਉਹ ਹੁਣ ਇੱਥੇ ਕੁਛ ਚਾਰ ਨੰਬਰ ਸ਼ੈੱਡ ਦੇ ਥੋੜ੍ਹਾ ਅੱਗੇ ਤੁਸੀਂ ਆਓ, ਜਦੋਂ ਅਸੀਂ ਪੰਜ ਨੰਬਰ ਸ਼ੈੱਡ ਨੂੰ ਜਾਂਦੇ ਹਾਂ, ਇੱਕ ਬਹੁਤ ਹੀ ਵੱਡਾ ਇੱਕ ਟੋਇਆ ਹੈ, ਉੱਥੇ ਛੱਪੜ ਪਿਆ ਪੂਰਾ ਬੜਾ ਵੱਡਾ, ਜਿਹਦੇ 'ਚ ਮਤਲਬ ਕਿ ਗਾਰ ਇਕੱਠੀ ਹੋਈ ਹੋਈ ਹੈ। ਤਾਂ ਅਸੀਂ ਪਲੀਜ਼ ਰਿਕੁਐਸਟ ਕਰਾਂਗੇ, ਕੁਛ ਨਾ ਕੁਛ ਸੋਚੋ ਯਾਰ, ਬਹੁਤ ਬੁਰਾ ਹਾਲ ਹੈ।
ਸਫਾਈ ਦਾ ਹਾਲ ਮਾੜਾ ਹੀ ਆ। ਵੈਸੇ ਤਾਂ ਇਹ ਚਾਹੀਦਾ ਪ੍ਰਬੰਧ ਵਧੀਆ ਤਰੀਕੇ ਨਾਲ ਹੋਣ ਤੇ ਫੇਰ ਮਜ਼ਾ ਵਾ। ਬਹੁਤ ਗੰਦਗੀ ਬੜੀ ਆ, ਲਿਫਾਫਾ ਬਹੁਤ ਖਿਲ ਰਿਹਾ ਵਾ, ਉਹਦੇ ਵੱਲ ਧਿਆਨ ਨਹੀਂ ਹੈਗਾ ਜੀ। ਬਹੁਤ ਡੰਗਰ ਪਸ਼ੂ ਲੋਕ ਪਿੰਡਾਂ 'ਚ ਛੱਡ ਜਾਂਦੇ ਇੱਥੇ ਜਾ ਕੇ, ਇੱਥੇ ਵੀ ਡੰਗਰ ਆ ਕੇ ਪੱਤੇ ਪੁੱਤੇ ਖਾ ਲੈਂਦੇ, ਤਾਂ ਕਰਕੇ ਛੱਡ ਜਾਂਦੇ ਜੀ।
Fastway ਨਿਊਜ਼ ਟੀਮ ਇਸ ਟਾਈਮ ਪਹੁੰਚੀ ਹੈ ਸਬਜ਼ੀ ਮੰਡੀ ਵੱਲਾ ਵਿਖੇ, ਜਿੱਥੋਂ ਦੇ ਹਾਲਾਤ ਤੁਸੀਂ ਦੇਖੇ ਨੇ। ਸਫਾਈ ਦਾ ਬੁਰਾ ਹਾਲ ਹੈ ਔਰ ਸੜਕਾਂ ਵੀ ਟੁੱਟੀਆਂ ਪਈਆਂ ਨੇ ਔਰ ਦੁਕਾਨਦਾਰਾਂ ਅਤੇ ਆਮ ਇੱਥੇ ਆਉਣ ਵਾਲੇ ਗ੍ਰਾਹਕਾਂ ਨੇ ਕਿਹਾ ਕਿ ਡੰਗਰ ਸਰੇਆਮ ਘੁੰਮਦੇ ਹਨ, ਜੋ ਕਿ ਲੋਕਾਂ ਨੂੰ ਮਾਰਨ ਨੂੰ ਵੀ ਪੈਂਦੇ ਹਨ ਅਤੇ ਦੁਕਾਨਦਾਰਾਂ ਦਾ ਨੁਕਸਾਨ ਵੀ ਕਰਦੇ ਹਨ। ਮਾਰਕੀਟ ਕਮੇਟੀ ਨੂੰ ਅਪੀਲ ਕਰਦਿਆਂ ਲੋਕਾਂ ਨੇ ਕਿਹਾ ਕਿ ਇੱਥੋਂ ਦੀ ਸਾਫ਼ ਸਫਾਈ ਦਾ ਔਰ ਬੇਸਿਕ ਜਿਹੜੀਆਂ ਅਮੈਨਿਟੀਜ਼ ਨੇ, ਖਾਸ ਜਿਹੜੀਆਂ ਸਹੂਲਤਾਂ ਨੇ ਉਹ ਇੱਥੇ ਪ੍ਰਦਾਨ ਕੀਤੀਆਂ ਜਾਣ, ਤਾਂ ਜੋ ਇੱਥੇ ਦੇ ਆੜ੍ਹਤੀਆਂ, ਦੁਕਾਨਦਾਰਾਂ ਅਤੇ ਆਉਣ ਵਾਲੇ ਗਾਹਕਾਂ ਨੂੰ ਕੋਈ ਮੁਸ਼ਕਿਲ ਨਾ ਆਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।